ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਜੁੜੇ ਹੋਏ ਪੇਜ 'ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਵਲਾਂ ਵਾਲਾ ਪਰਨਾ, ਜਿਹਦੀ ਲੈਂਥ ਹੈਗੀ 3.5 ਮੀਟਰ। ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਆਪਾਂ ਪਹਿਲਾਂ ਲੜ ਲਗਾਵਾਂਗੇ, ਫੋਲਡ ਕਰਕੇ ਇਸ ਵਿੱਚ ਵਲ ਪਾ ਕੇ ਇਹ ਲੜ ਨੂੰ ਹੱਥ ਦੀ ਸਹਾਇਤਾ ਨਾਲ ਇਸ ਵਿੱਚ ਵਲ ਪਾ ਕੇ ਇਹ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ। ਲੜ ਨੂੰ ਲਗਾ ਦੇਵਾਂਗੇ ਜੀ। ਫਿਰ pagg ਬੰਦੀ ਸਹਾਇਤਾ ਨਾਲ ਇਸ ਵਿੱਚ ਵਲ ਵਧਾਵਾਂਗੇ ਜੀ। pagg ਬੰਦੀ ਸਹਾਇਤਾ ਨਾਲ ਵਲ ਵਧਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਇਸ ਵਿੱਚ pagg ਬੰਨ ਚੰਗੀ ਤਰ੍ਹਾਂ pagg ਬੰਨ ਫੇਰ ਲਵਾਂਗੇ ਜੀ। ਫਿਰ ਕੇ ਜਿਹੜਾ ਆਪਾਂ ਕਲਰ ਲਗਾਵਾਂਗੇ ਤੋਂ ਫੋਲਡ ਕਰਕੇ ਥੱਲੋਂ ਵੀ ਆਪਾਂ ਫੋਲਡ ਕਰਕੇ ਪੂਣੀ ਬਣਾ ਕੇ ਇਹ ਲੜ ਦੇ ਵਿੱਚ ਹੱਥ ਨਾਲ ਵਲ ਪਾ ਕੇ ਲੜ ਨੂੰ ਲਗਾ ਲਵਾਂਗੇ ਜੀ। ਸੈੱਟ ਕਰਕੇ ਲਗਾ ਲਵਾਂਗੇ ਜੀ। ਇਹਦੇ ਵਿੱਚ pagg ਪੈਨ ਸਾਰੇ ਵਾਲ ਵਧਾ ਲਵਾਂਗੇ ਜੀ। ਵਾਲ ਵਧਾ ਕੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਊਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਜਿਹੜਾ ਆਪਾਂ ਕਲਰ ਲਗਾਵਾਂਗੇ ਇਸ ਦੀ ਵੀ ਥੱਲੋਂ ਫੋਲਡ ਕਰਕੇ, ਉੱਤੋਂ ਫੋਲਡ ਕਰਕੇ ਲੜ ਦੇ ਵਿੱਚ ਆਪਾਂ ਵਲ ਪਾ ਕੇ ਇਹ ਲੜ ਨੂੰ ਆਪਾਂ ਲਗਾ ਦੇਵਾਂਗੇ। ਹੱਥ ਦੀ ਸਹਾਇਤਾ ਨਾਲ ਵਲ ਪਾ ਕੇ ਲਗਾ ਦੇਵਾਂਗੇ ਜੀ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਵਲਾਂ ਬੰਨ੍ਹਣ ਦਿੱਕਤ ਆਉਂਦੀ ਆ। ਤੇ ਸਹਾਇਤਾ ਨਾਲ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ। ਲਾ ਕੇ ਫਿਰ ਬਾਕੀ ਦੀ ਸੈਟਿੰਗ ਕਰ ਲਵਾਂਗੇ ਜੀ। ਸੈਟਿੰਗ ਕਰਕੇ ਆਪਾਂ ਇਹਨਾਂ 'ਚ ਲੜ 'ਚ ਵਲ ਵਧਾ ਲਵਾਂਗੇ ਜੀ।
ਲੜ ਵਧਾ ਕੇ ਬਾਕੀ ਜਿਹੜਾ ਉੱਤੇ ਵਾਲਾ ਕੱਪੜਾ ਉਹਨੂੰ ਬਾਅਦ 'ਚ ਦੱਬ ਲਵਾਂਗੇ ਜੀ। ਦੱਬ ਕੇ ਜਿਹੜਾ ਆਪਾਂ ਅਗਲਾ ਰੰਗ ਥੱਲੋਂ ਖੋਲਾਂਗੇ ਜੀ। ਥੱਲੋਂ ਫੋਲਡ ਕਰਕੇ ਉੱਤੇ ਵੱਲ ਨੂੰ ਫੋਲਡ ਕਰਕੇ ਖਰਾ ਖਿੱਚ ਕੇ ਲੜ ਨੂੰ ਲਗਾ ਦੇਵਾਂਗੇ ਜੀ। ਇਹਦੇ ਵਿੱਚ ਹੱਥ ਦੀ ਸਹਾਇਤਾ ਨਾਲ ਵਲ ਪਾ ਕੇ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲਗਾ ਦੇਵਾਂਗੇ ਜੀ। ਲੜ ਵਿੱਚ ਆਪਾਂ ਪੱਗ ਪਿੰਨ ਫੇਰਵਾਂਗੇ ਜੀ। ਪੱਗ ਪਿੰਨ ਫੇਰ ਕੇ ਲੜ ਨੂੰ ਆਪਾਂ ਪ੍ਰੋਪਰ ਵਲ ਪਾ ਲਵਾਂਗੇ ਜੀ। ਵਲ ਪਾ ਲਵਾਂਗੇ ਸਾਰੇ ਲੜਾਂ 'ਚ। ਵਲ ਪਾ ਕੇ ਜਿਹੜਾ ਆਪਾਂ ਲੜ ਲਗਾਵਾਂਗੇ, ਫੋਲਡ ਕਰਕੇ ਲੜ ਨੂੰ ਆਪਾਂ ਸਾਫ ਲਗਾਵਾਂਗੇ ਜੀ। ਇਹਦੇ ਵਿੱਚ ਆਪਾਂ ਆਵਾਜ਼ ਫਿਰ ਸਾਰੇ ਤਰਫ ਆਵਾਜ਼ ਫੇਰ ਦੇਵਾਂਗੇ ਜੀ। ਆਵਾਜ਼ ਫੇਰ ਕੇ ਲੜ ਲਗਾਵਾਂਗੇ, ਲੜ ਨੂੰ ਅੱਖ ਦਾ ਖਿੱਚਾਂਗੇ ਜੀ। ਹੱਥ ਫੇਰ ਲਵਾਂਗੇ ਜੀ। ਹੱਥ ਫੇਰ ਕੇ ਇਸ ਨੂੰ ਫਰੰਟ ਵਾਲੀ ਨੂੰ ਪਿੱਚ ਕਰਕੇ ਇਹ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਲਗਾ ਕੇ ਇਹਦੀ ਆਪਾਂ ਬਾਕੀ ਦੀ ਸੈਟਿੰਗ ਕਰ ਲਵਾਂਗੇ ਜੀ। ਸੈਟਿੰਗ ਕਰਕੇ ਇਹ 'ਚ ਆਪਾਂ ਆਵਾਜ਼ ਫੇਰ ਲਵਾਂਗੇ ਜੀ। ਆਵਾਜ਼ ਫੇਰ ਕੇ ਆਪਾਂ ਸਾਰੇ ਲੜਾਂ ਨੂੰ ਸੈੱਟ ਕਰ ਲਵਾਂਗੇ ਜੀ।
ਉਹਨਾਂ ਨੂੰ ਫਰੰਟ ਵਾਲੀ ਨੂੰ ਆਪਾਂ ਅੱਖਾਂ ਦਾ ਖਿੱਚ ਕੇ ਫਰੰਟ ਵਾਲੀ ਨੂੰ ਮੋੜਾਂਗੇ ਜੀ। ਉਹਨਾਂ ਨੂੰ ਉੱਤੋਂ ਦੱਬ ਕੇ ਇਹ ਲੜ ਨੂੰ ਲਗਾ ਦੇਵਾਂਗੇ ਜੀ। ਜਿਹੜਾ ਬਾਕੀ ਦਾ ਲੜ ਹੋਊਗਾ ਪਿੱਛੇ ਆਪਾਂ ਦੱਬ ਦੇਵਾਂਗੇ। ਆਹ ਵੀਡੀਓ ਦੇਖਣ ਲਈ ਧੰਨਵਾਦ। ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ, ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।